ਵੀਡੀਓ ਵਿੱਚ ਪੈਦਲ ਆ ਰਹੀ ਜਨਾਨੀ ਦਾ ਪਤੀ ਐਮਾਜ਼ੋਨ ਵਿੱਚ ਨੌਕਰੀ ਕਰਦਾ ਹੈ ਅਤੇ ਇਹ ਮੰਦਰ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸੀ ਕਿ ਅਚਾਨਕ ਘਰ ਲਾਗੇ ਆ ਚੀਕਾਂ ਮਾਰਨ ਲੱਗੀ। ਇਸ ਦੀਆਂ ਚੀਕਾਂ ਸੁਣ ਲੋਕ ਬਾਹਰ ਆ ਗਏ ਅਤੇ ਮੁਹੱਲਾ ਇਕੱਠਾ ਹੋ ਗਿਆ। ਮਾਮਲਾ ਸੂਤਰ ਨਾ ਆਉਂਦਾ ਦੇਖ ਪੁਲਿਸ ਵੀ ਸੱਦ ਲਈ ਅਤੇ ਫਿਰ ਮੌਕੇ ਤੇ ਪੁੱਜੀ ਪੁਲਿਸ ਨੇ ਆਣ ਕੇ ਇਸ ਔਰਤ ਤੋਂ ਸਾਰੀ ਗੱਲਬਾਤ ਪੁੱਛੀ, ਜਿਸ ਦੇ ਉੱਪਰ ਲੱਗੇ ਸਨ ਸੀਸੀਟੀਵੀ ਕੈਮਰੇ ਅਤੇ ਫਿਰ ਕੈਮਰਿਆਂ ਵਿੱਚੋਂ ਕਢਵਾਈ ਗਈ ਵੀਡੀਓ। ਦਰਅਸਲ ਇਸ ਨਾਲ ਕੀ ਭਾਣਾ ਵਾਪਰਿਆ, ਉਹ ਵੀ ਦਿਖਾਉਂਦੇ ਹਾਂ। ਪਹਿਲਾਂ ਦੇਖੋ ਇਹਨਾਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ।
ਆਹੀ ਲੱਗਦਾ ਮੈਨੂੰ ਤਾਂ ਲੱਛਣ ਇਹਦਾ।
ਇਹੀ ਲੱਗਦੇ ਆ ਹਨਾ।
ਉਹ ਇੱਕ ਨੂੰ ਉੱਧਰ ਤਾਰਿਆ ਉਹਦੇ ਮਗਰ, ਉਹ ਮਗਰ ਤੁਰਿਆ ਆਉਂਦਾ ਹੋਣਾ।
ਇਹੀ ਮੁੜਿਆ, ਉਹ ਦੇਖੋ ਜੀ।
ਇਹੀ ਮੁੜਿਆ ਨਾ, ਦੂਜਾ ਉਹਦੇ ਮਗਰ ਆਉਂਦਾ ਹੋਣਾ।
ਇਹ
ਉਹ ਆ ਗਿਆ ਨਾ ਮੁੜ ਕੇ।
ਲੇਡੀਜ਼ ਆਉਂਦੀ ਹੈ ਵਿੱਚ ਇਹਦੇ?
ਨਹੀਂ, ਆਊਗੀ ਆਊਗੀ।
ਹਾਂ, ਉੱਧਰੋਂ ਤੁਰੀ ਆਊਗੀ, ਆਊਗੀ, ਆਊਗੀ। ਉੱਧਰੋਂ ਤੁਰੇ ਆਉਂਦੇ ਆ। ਦੇਖੋ, ਆਹ ਦੋ ਬੰਦੇ ਵੀ ਲੰਘੇ ਹਨਾ।
ਹਾਂ, ਫਿਰ ਇਹਨੇ
ਇਹ ਉਹ ਮੋਟਰਸਾਈਕਲ ਵਾਲਾ ਉਹ ਇੱਧਰ ਪਹਿਲਾਂ ਲੈ ਕੇ ਲਾਊਗਾ।
ਇਹ ਇੱਥੇ ਲਿਆ ਕੇ ਲਾ ਦੇਣਾ ਉਹਨੇ।
ਉਹਨੇ ਖੂੰਜੇ ਤੇ ਖੜਾ ਦੇਣਾ।
ਉਹ ਖੜ ਗਿਆ।
ਇੱਕ ਆਹ ਬੰਦਾ
ਹੁਣ ਲੇਡੀ ਆਊਗੀ ਉੱਧਰੋਂ, ਉਹ ਬੰਦਾ ਉੱਧਰ ਗਿਆ ਹੋਇਆ।
ਉਹਦੇ ਮਗਰੋਂ ਆਊਗਾ। ਦੇਖੋ ਜੀ, ਲੋਕ ਲੰਘ ਰਹੇ ਫਿਰ ਵੀ ਨਹੀਂ ਉਹ।
ਇਹਦੇ ਤਾਂ ਹੈਲਮਟ ਪਾਇਆ ਹੋਇਆ।
ਹਾਂ,
ਆ ਦੇਖ, ਉਹ
ਉਹ ਆ ਰਹੀ ਲੇਡੀ।
ਉਹ ਉਹ ਬੱਚੇ ਆ।
ਉਹ ਲੇਡੀ ਆ ਗਈ ਨਾ, ਉਹ ਪਿੱਛੋਂ ਆ ਗਿਆ, ਖਿੱਚ ਲਈ ਉਹ, ਭੱਜ ਗਿਆ।
ਇਹ ਉਹ ਖਿੱਚ ਲਈ ਉਹਨੇ, ਇਹ ਉਹ ਖਿੱਚੀ, ਉਹ ਖਿੱਚ ਕੇ ਉਹ ਭੱਜਿਆ।
ਸੰਜਨਾ ਮਰਵਾਹਾ, ਅਸੀਂ ਹਰਨਾਮ ਨਗਰ ਪਹਿਲੀ ਗਲੀ ਵਿੱਚ ਰਹਿੰਦੇ ਹਾਂ। ਮੈਂ ਅੰਦਰ ਬੱਚੀ ਨੂੰ ਪੜ੍ਹਾ ਰਹੀ ਸੀ, ਅਚਾਨਕ ਬਾਹਰ ਸੁਣਿਆ ਕਿ ਬਹੁਤ ਤੇਜ਼ ਕੋਈ ਲੜਕੀ ਨਾ ਚੀਕਾਂ ਮਾਰ ਰਹੀ ਸੀ। ਅਸੀਂ ਸਾਰੇ ਭੱਜ ਕੇ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੱਚਾ ਫੜਿਆ ਹੋਇਆ ਸੀਗਾ, ਸਾਲ ਕੁ ਦਾ ਬੱਚਾ ਸੀਗਾ, ਤੇ ਦੀਦੀ ਬਹੁਤ ਉੱਚੀ ਉੱਚੀ ਚਿੱਲਾ ਰਹੇ ਸੀ। ਅਸੀਂ ਪੁੱਛਿਆ ਵੀ ਕੀ ਹੋ ਗਿਆ, ਤਾਂ ਉਹਨਾਂ ਨੇ ਕਿਹਾ ਕਿ ਅ, ਮੇਰਾ ਫੋਨ ਤੇ ਮੇਰੀ ਚੇਨ ਕੋਈ ਲੈ ਗਿਆ ਖਿੱਚ ਕੇ। ਚੇਨ ਉਹਨਾਂ ਦੇ ਕੋਈ ਦੋ ਬੰਦੇ ਬਾਈਕ ਤੇ ਸੀ, ਉਹ ਜਾਨੂੰ ਭੱਜ ਚੁੱਕੇ ਸੀ। ਜਾਨੂੰ ਮੇਰੇ ਹਸਬੈਂਡ ਪਿੱਛੇ ਉਹਨਾਂ ਦੇ ਐਕਟਿਵਾ ਤੇ ਜ਼ਰੂਰ ਗਏ ਨੇ, ਪਰ ਉਹ ਉਟਾਲਾ ਵੱਲ ਨੂੰ ਚੋਰ ਜਾਨੂੰ ਚਲੇ ਗਏ ਸੀ। ਫੋਨ ਰਹਿ ਗਿਆ ਸੀ। ਦੀਦੀ ਨੂੰ ਸ਼ਾਇਦ ਘਬਰਾਹਟ ਬਾਰੇ ਲੱਗਾ ਕਿ ਉਹਨਾਂ ਦਾ ਫੋਨ ਵੀ ਚਲਾ ਗਿਆ, ਬਟ ਫੋਨ ਨੀਚੇ ਗਿਰ ਗਿਆ ਸੀਗਾ। ਤੇ ਇਹੋ ਜਿਹਾ ਹਾਦਸਾ ਮਤਲਬ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਆ ਜਦ ਦੇ ਅਸੀਂ ਹਰਨਾਮ ਨਗਰ ਸ਼ਿਫਟ ਹੋਏ ਆ। ਬਹੁਤ ਹੀ ਮਾੜੀ ਗੱਲ ਆ, ਮਤਲਬ ਆਪਣੇ ਸਮਰਾਲੇ ਵਿੱਚ ਇਹੋ ਜਿਹੇ ਹਾਦਸੇ ਹੋ ਰਹੇ ਨੇ। ਮੇਰੇ ਘਰ ਦੇ ਜਸਟ ਬਿਲਕੁਲ ਸਾਹਮਣੇ ਦੀ ਗੱਲ ਆ, ਜਦੋਂ ਮਤਲਬ ਚੇਨ ਚੋਰੀ ਹੋਈ ਆ ਤਕਰੀਬਨ ਸਵਾ ਸੱਤ ਤੋਂ ਸਾਢੇ ਕੁ ਸੱਤ ਵਜੇ ਦਾ। ਤੇ ਇਹ ਆਪਣਾ ਏਰੀਆ ਮਤਲਬ ਕਹਿ ਸਕਦੇ ਆ ਕਿ ਸੇਫ ਨਹੀਂ ਹੈਗਾ। ਜਦ ਆਪਾਂ ਇਕੱਲੇ ਲੇਡੀਜ਼ ਇਸ ਟਾਈਮ ਮੰਦਿਰ ਜਾਣਾ ਵੀ ਸੇਫ ਨਹੀਂ ਹੈਗਾ, ਤਾਂ ਮਤਲਬ ਮਾੜੀ ਗੱਲ ਆ, ਬਹੁਤ ਹੀ ਮਾੜੀ ਗੱਲ ਆ।
मेरा नाम, हाँ जी, नमस्कार जी, मेरा नाम शिखा है। हम इधर हरनाम नगर में रेंट पे रहते हैं। मेरे हस्बैंड अमेज़न में काम करते हैं। हम यहाँ पे वैसे चंडीगढ़ से हैं, बट इधर आए हुए हैं। अभी शाम के टाइम बच्चे को सैर करा रहे थे तो पीछे से बाइक वाले आए। ध्यान हम चले हुए थे, अपनी न- ध्यान से चले हुए थे और पीछे से बस खींच के दो जने बाइक में चेन खींच के ले गए।
जो लड़- लड़के आए थे, कैसे थे, मोने थे या?
मो, मोने थे वो, उसने मास्क वगैरह कुछ नहीं लगाया हुआ था। एक जना बाइक में था और एक आराम से पैदल आया, उसने चेन खींची और अ, इस साइड से बस यहाँ से बा- अ, चले गए भाग के।
कितने बजे बजे का इंसिडेंट है ये?
सवा सात, सवा सात, सवा सात, सात बीस के आसपास।
आप अकेले ही थे सैर करने के बाद?
बच्चा और हम दोनों ही चले थे, मंदिर से वापस आ रहे थे हम।
ਸਰ, ਹਰਨਾਮ ਨਗਰ ਕੀ ਵਾਕਿਆ ਜੀ, ਤੁਸੀਂ ਪਹੁੰਚੇ ਇੱਥੇ?
ਸਾਨੂੰ ਕੋਈ ਕਾਲ ਆਈ ਸੀ ਲੇਡੀ ਸਿਖਾ ਦੀ, ਵਾਈਫ ਅਦਿੱਤਿਆ, ਉਹ ਕੋਈ ਚੈਨੀ ਬਾਰੇ ਉਹਨੇ ਕੋਈ ਇਤਲਾਹ ਦਿੱਤੀ ਆ।
ਅੱਛਾ ਜੀ।
ਸਟੇਟਮੈਂਟ ਲਿਖ ਰਹੇ ਆ ਜੀ ਤੇ ਸਟੇਟਮੈਂਟ ਲਿਖ ਕੇ ਕੈਮਰੇ ਵੀ ਵੇਖ ਰਹੇ ਆ। ਅੱਗੇ ਜੋ ਵੀ ਹੋਇਆ, ਅਸੀਂ ਤੁਰੰਤ ਬੰਦਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਤੋਂ ਜਲਦੀ।
ਕਿੰਨੇ ਬੰਦੇ ਦੱਸੇ ਕਿੰਨੇ ਬੰਦੇ ਦਾ ਕੱਲ੍ਹ ਤੇ ਸੀਗੇ ਜੀ, ਕੋਈ ਪਤਾ?
ਇਹ ਦੋ ਮੈਨ, ਦੋ ਦੱਸਦੇ ਆ, ਦੋ ਮੈਨ ਜੀ, ਆਪਣੇ ਨੌਜਵਾਨ ਸੀ, ਬਾਈਕ ਤੇ ਸੀ।
ਬਾਈਕ ਤੇ।
ਜੀ ਸਰ।
ਚੇਨ ਖਿੱਚੀ? ਉਹ ਲੇਡੀ ਠੀਕ ਹੈ ਜੀ? ਉਹ ਸੱਟ ਪੇਟ ਤਾਂ ਨਹੀਂ ਲੱਗੀ ਹੋਈ?
ਲੇਡੀ ਨਹੀਂ ਨਹੀਂ ਠੀਕ ਠਾਕ ਹੈ ਸਰ, ਠੀਕ ਹੈ।
ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਇਹਦੇ ਤੇ?
ਜੋ ਸਟੇਟਮੈਂਟ ਦੇਣਗੇ, ਉਸ ਹਿਸਾਬ ਨਾਲ ਹੀ ਤੁਰੰਤ ਕਾਰਵਾਈ ਹੋ ਜਾਂਦੀ ਹੈ।
ਇਹ।